ਪੰਜਾਬ ਨੂੰ ਕਿਵੇਂ ਬਰਬਾਦ ਕਰ ਰਹੇ ਆ। ਐਵੇਂ ਨਹੀਂ ਲੈ ਕੇ ਇੱਥੋਂ ਬਣ ਕੇ ਕੰਡਕਟਰ kejriwal ਦਾ ਬਹਿ ਜਾਂਦਾ ਨਾਲ ਤੇ ਜਹਾਜ਼ ਚੱਕਦਾ ਗੁਜਰਾਤ ਫਿਰਦਾ। ਗੁਜਰਾਤ ਕਿਸਾਨ ਦਾ ਮੌਤ ਹੋਈ ਪੁਲਿਸ ਦੀਆਂ ਡਾਂਗਾਂ ਨਾਲ, ਉੱਥੇ ਬੋਲੀ ਜਾਂਦੇ ਆ ਕਿਸਾਨ ਕੁੱਟ ਕੇ ਮਾਰਤਾ, ਤੇ ਤੂੰ ਕੀ ਕੀਤਾ? ਕਿਸਾਨਾਂ ਨੂੰ ਸਾਡੇ ਨੂੰ ਕੁੱਟਿਆ ਉੱਥੇ ਆਪਣੇ ਸ਼ੰਭੂ ਤੇ ਖਨੌਰੀ ਤੇ ਟਰਾਲੀਆਂ ਚੋਰੀ ਕਰਕੇ ਲੈ ਗਏ ਤੇਰੇ ਐਮਐਲਏ, ਤੇਰੇ ਐਮਐਲਏ ਦੇ ਬੰਦੇ ਚੱਕ ਕੇ ਸਮਾਨ ਤੇਰਾ ਲੈ ਗਏ ਸਾਰਾ ਉੱਥੋਂ। ਜਿੰਨੇ ਸਾਡੇ ਵਿਚਾਰੇ ਮਾਤੜਾਂ ਦੇ ਕੋਈ ਫਰਿੱਜ ਸੀ, ਕੋਈ ਕੂਲਰ ਸੀ, ਕੋਈ ਪੱਖਾ ਸੀ, ਕੋਈ ਭਾਂਡੇ ਸੀ, ਕੋਈ ਟੀਂਡੇ, ਸਾਰਾ ਕੁਝ ਚੱਕ ਕੇ ਲੈ ਗਏ ਤੇਰੇ ਬੰਦੇ। ਤੁਸੀਂ ਕੀ ਕੀਤਾ? ਜ਼ਬਰਦਸਤੀ ਮੋਰਚਾ ਚੁਕਾਇਆ ਗਿਆ ਉੱਥੋਂ। ਅੱਜ ਤੂੰ 164, 65, 164 ਤੋਂ ਵਧਾ ਲਏ ਇਹਨਾਂ ਨੇ, 174 ਪਿੰਡਾਂ ਦੇ ਨੇੜੇ ਹੋ ਗਏ। 174 ਪਿੰਡਾਂ ਨੂੰ ਉਜਾੜ ਰਿਹਾ, 174 ਪਿੰਡਾਂ ਦੇ ਵਿੱਚ ਹਜ਼ਾਰਾਂ ਪਰਿਵਾਰ ਉਜਾੜ ਰਿਹਾ, ਸੱਭਿਅਤਾ ਖਤਮ ਕਰ ਰਿਹਾ। ਇੰਨੀ ਤਕੜੀ ਉਪਜਾਊ ਧਰਤੀ ਤੂੰ ਰੋਕ ਲੈ ਰਿਹਾ, ਕਿਹਦੀ ਖਾਤਰ ਰੋਕ ਰਿਹਾ? ਤੂੰ ਕਿੱਡਾ ਵੱਡਾ ਨੁਕਸਾਨ ਕਰ ਰਿਹਾ ਪੰਜਾਬ ਦਾ, ਇਹ ਨੀ ਤੈਨੂੰ ਚੇਤੇ ਆਇਆ। ਜਿਉਂ ਚੱਕਿਆ ਉੱਥੇ ਜਹਾਜ਼ ਪੰਜਾਬ ਦਾ, ਹੈਲੀਕਾਪਟਰ, ਤੇਲ ਚੋਂ ਤੇਲ ਪੈਂਦਾ ਪੰਜਾਬ ਦੇ ਖਜ਼ਾਨੇ ਚੋਂ, ਲੋਕਾਂ ਦੇ ਟੈਕਸ ਦਾ ਪੈਸਾ ਖਜ਼ਾਨੇ ਵਾਲਾ ਉਹ ਲਟਾਈ ਜਾਂਦਾ, ਮੀਂਹ ਪਾਣੀ ਨੂੰ ਵਹਾਈ ਜਾਂਦੇ।